ਇਹ ਸ਼ਾਰਟ ਸਰਕਟ ਹੋਇਆ ਜੀ ਕੋਈ, ਮਤਲਬ ਜਨਰੇਟਰ ਸੀਗਾ ਕੋਈ ਆਪਣਾ ਮਾਲਵਾ ਗ੍ਰਾਮੀਣ ਕੋਈ ਬੈਂਕ ਆਪਣੀ ਇੱਥੇ, ਤੇ ਉਹ ਸ਼ਾਰਟ ਸਰਕਟ ਨਾਲ ਕੋਈ ਅੱਗ ਉੱਗ ਲੱਗੀ ਹੈ ਤੇ ਉਹ ਅਸੀਂ ਕੰਟਰੋਲ ਕੀਤੀ ਜੀ ਉਹਦੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਓਨਲੀ ਇਕੱਲਾ ਜੇ ਉਹਦਾ ਜਨਰੇਟਰ ਦਾ ਹੀ ਹੋਇਆ ਹੈਗਾ ਫਿਲਹਾਲ, ਤੇ ਉਹ ਰੋਕਿਆ ਜੀ।
ਲੱਗਦਾ ਕਿ ਐਸੇ ਜਨਰੇਟਰ ਨੂੰ ਧਿਆਨ ਰੱਖਣਾ ਚਾਹੀਦਾ?
ਬਿਲਕੁਲ ਜੀ, ਇਹ ਤਾਂ ਜ਼ਰੂਰੀ ਚੀਜ਼ਾਂ ਨੇ ਆਪਣੀਆਂ ਨਾ, ਆਪਾਂ ਇਹ ਤਾਂ ਹੀ ਹੁੰਦੀ ਹੈ ਜਿਹੜੀ ਆਪਣੀ ਮਤਲਬ ਕੋਈ ਵੀ ਇਹ ਫਾਇਰਿੰਗ ਦੀ ਕਾਲ ਹੁੰਦੀ ਹੈ ਨਾ, ਇਹ ਜਦੋਂ ਆਪਾਂ ਧਿਆਨ ਨਹੀਂ ਨਾ ਦਿੰਦੇ, ਇਹ ਤਾਂ ਇਹ ਚੀਜ਼ਾਂ ਕਰਕੇ ਹੁੰਦੇ ਆ ਜੀ।
ਤੇ ਫਾਇਰ ਦਾ ਜ਼ਰੂਰੀ ਹੈ।
ਅਵੇਅਰ ਰਹਿਣਾ ਜ਼ਰੂਰੀ ਆ। ਹਾਂਜੀ ਹਾਂ, ਸਾਡੇ ਕੋਲ ਇਹ ਸਾਰਾ ਕੁਛ ਹੈਗਾ ਜੀ ਆਪਣੇ ਕੋਲ CO2 ABC।
ਨਹੀਂ, ਇਹਨਾਂ ਨੂੰ ਵੀ
ਹਾਂਜੀ, ਇਹਨਾਂ ਨੂੰ ਚਾਹੀਦਾ ਜੀ ਬਿਲਕੁਲ ਵੀ ABC cylinder ਜਿਹੜੇ ਆਪਣੇ CO2 ਜ਼ਰੂਰੀ ਨੇ, ਕਿਉਂਕਿ ਇਹ ਸਾਡੇ ਆਉਣ ਤੋਂ ਪਹਿਲਾਂ ਨਹੀਂ ਕੰਟਰੋਲ ਕਰ ਸਕਦੇ, ਮਤਲਬ ਨੁਕਸਾਨ ਹੋਣ ਤੋਂ ਬਚ ਸਕਦਾ ਸੀ।
ਲੱਗੀ, ਕੀ ਗੱਲ ਹੋਈ ਸਾਰੀ?
ਇਹ ਜਨਰੇਟਰ ਜਿਹੜਾ ਹੈਗਾ, ਇਹ ਮਾਲਵਾ ਗ੍ਰਾਮੀਣ ਬੈਂਕ ਪੰਜਾਬ ਨੂੰ ਸਪਲਾਈ ਦਿੰਦਾ ਔਰ ਕਿਸੇ ਬੰਦੇ ਤੋਂ ਇਹਨਾਂ ਨੇ ਜਨਰੇਟਰ ਜਿਹੜਾ ਹੈਗਾ ਉਹ ਕਿਰਾਏ 'ਤੇ ਲਵਾਇਆ ਹੋਇਆ ਔਰ ਅਸੀਂ ਕਈ ਵਾਰੀ ਇਹਦੀ ਕੰਪਲੇਂਟ ਕਰ ਚੁੱਕੇ ਹਾਂ। ਮੈਨੇਜਰ ਮਹੋਦय ਨੂੰ ਕੰਪਲੇਂਟ ਕੀਤੀ ਹੈ, ਬਲਕਿ ਉਹ ਬਦਤਮੀਜ਼ੀ ਨਾਲ ਪੇਸ਼ ਆਉਂਦੇ ਆ ਸਾਡੇ ਕਿ ਜੋ ਤੁਸੀਂ ਕਰਨਾ ਕਰ ਲਓ, ਅਸੀਂ ਜਨਰੇਟਰ ਨਹੀਂ ਚੱਕਦੇ ਇੱਥੋਂ। ਅਸੀਂ ਇਹਦੇ ਦੇ ਮਾਲਕਾਂ ਨੂੰ ਵੀ ਕੰਪਲੇਂਟ ਕੀਤੀ ਵੀ ਇਹ ਬਿਨਾਂ ਕਨੋਪੀ ਦੇ ਜਨਰੇਟਰ ਹੈ, ਸੇਫਟੀ ਨਹੀਂ ਹੈ, ਇੱਥੇ ਕੋਈ ਆਪਰੇਟਰ ਨਹੀਂ ਹੈ, ਨਾ ਕੋਈ ਅੱਗ ਬੁਝਾਊ ਯੰਤਰ ਇੱਥੇ ਲੱਗਿਆ ਪਿਆ ਔਰ ਕਿਸੇ ਵੇਲੇ ਵੀ ਫਾਇਰ ਹੋ ਸਕਦਾ। ਔਰ ਇਸ ਤਰ੍ਹਾਂ ਦੇ ਚਾਰ ਜਨਰੇਟਰ ਲੱਗੇ ਹੋਏ ਨੇ ਇਸ ਏਰੀਏ ਦੇ ਵਿੱਚ ਜਿਹੜੇ ਬਿਲਕੁਲ ਅਨਸੇਫ ਨੇ।
ਤੁਹਾਡਾ ਘਰ ਨਾਲ ਹੈ ਤੇ ਇੱਥੇ ਹੋਰ ਵੀ ਦਫ਼ਤਰ ਨੇ?
ਹਾਂਜੀ,
ਤੁਹਾਡਾ ਘਰ ਨਾਲ ਹੀ
ਆਹ ਨਾਲ ਵਾਲਾ ਮੇਰਾ ਘਰ ਹੈ, ਮੇਰੀ ਐਸ ਇਹ।
ਤੇ ਦਫ਼ਤਰ ਵੀ ਇੱਥੇ?
ਹਾਂਜੀ,
ਦਫ਼ਤਰ ਵੀ ਨੇ ਇੱਥੇ ਜੀ?
ਨਹੀਂ, ਇਹ ਜਿਹੜਾ ਦਫ਼ਤਰ ਸੀਗਾ ਉਹ ਬਿਜਲੀ ਬੋਰਡ ਵਾਲਿਆਂ ਦਾ ਦਫ਼ਤਰ ਸੀਗਾ, ਉਹ ਇੱਥੋਂ ਚਲੇ ਗਏ ਨੇ ਪਰਸੋਂ। ਔਰ ਆ ਮੇਰਾ SC 45 ਨਾਲ ਹੈਗਾ। ਮੈਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਹੈ, ਉਹ ਬਜਾਏ ਸੁਣਨ ਦੇ ਹੋਰ ਬਦਤਮੀਜ਼ੀ ਨਾਲ ਪੇਸ਼ ਆਉਂਦੇ ਨੇ ਮਾਲਵਾ ਗ੍ਰਾਮੀਣ।